ਹੁਣ ਆਪੇ ਸੁਣਾ ਦੇ ਦੇ ਕੇ ਮੈਨੂੰ ਜੋ ਆਖਣ ਡਈ ਆ ਵੀ ਤੂੰ ਸੁਣਾ ਦੇ ਕੇ ਆ।
ਤੇ ਤੁਸੀਂ ਦੇ ਦੋਗੇ ਤੇ ਫਿਰ ਕੀ ਆ, ਸਿਆਣੇ ਹੱਥੀ ਨਾਲ ਸਮਝਾ ਲਿਓ। ਮੈਂ ਤੇ ਹੁਣ ਤੁਹਾਨੂੰ ਦੱਸਿਆ, ਹੁਣ ਮੈਂ ਜਾ ਜਾ ਕੇ ਤੇ ਸਾਰਿਆਂ ਨੂੰ ਦੱਸਦੀ ਫਿਰਾਂ।
ਦੱਸਣ ਦਾ ਫਰਜ਼ ਵਾ, ਤੂੰ ਅਹ, ਸਲਾਹ ਨੇ ਤੁਰੋਗੇ।
ਤੇ ਮੰਮੀ ਸਲਾਹ ਤੁਹਾਡੇ ਨਾਲ ਕਰ ਲਈ ਆ ਨਾ, ਤੇ ਤੁਸੀਂ ਅੱਗੇ ਜਾ ਕੇ ਹੁਣ ਸੁਣਾ ਦੇ ਦਿਓ ਵੀ ਉਹਨਾਂ ਦੀ ਆਹ ਸਲਾਹ ਜੇ। ਉਹਨਾਂ ਨੇ ਕਿਹੜਾ ਸਿੱਧੇ ਮੂੰਹ ਕੂਣਾ, ਜਾ ਮੇਰੇ ਕੋਲ ਨਾ ਹਜ਼ਾਰ ਰੁਪਈਏ ਦੀ ਸ਼ਰਤ ਲਾ ਲਾ, ਭਾਵੇਂ ਉਸੇ ਲਈ ਹੱਥ ਤੇ ਰਖਾ ਲਈ, ਜੇ ਉਹ ਪੈਂਦੀ ਸੱਟੇ ਹਾਂ ਕਰ ਦੇਣਗੇ।
ਤੇ ਉਹਨਾਂ ਹੀ ਤੇ ਹਾਂ ਕੀਤੀ ਸੀ।
ਤੇ ਕੀਤੀ ਸੀਗੀ, ਤੇ ਹੁਣ ਅੱਗੇ ਜਾ ਕੇ ਬੰਦਾ ਹੁਣ ਇੱਕ ਸੂਟ ਲੈਣ ਗਿਆ ਹੋਵੇ ਤੇ ਦੋ ਲੈ ਹੀ ਸਕਦਾ ਵਾ।
ਚੱਲ ਦੇ ਦਿੰਨੀ ਆ, ਮੈਨੂੰ ਤਾਂ ਹੁਣ ਤੁਸੀਂ ਚਾਰ ਚਫੇਰੇ ਵਿੱਚ ਹੀ ਰੱਖਿਆ ਵਾ।
ਆਹੋ, ਤੇ ਜੇ ਉਹ ਏਜੰਟ ਕਹਿੰਦਾ ਵਾ ਵੀ ਜੇ ਤੁਸੀਂ ਅਮਰੀਕਾ ਦੀ ਡੋਂਕੀ ਲਾਓਗੇ ਤੇ ਜਾਂ ਇਹ ਇੱਕ ਨੰਬਰ 'ਚ ਵੀ ਕੰਮ ਬਣਾਉਣੇ ਆ ਆਲਰੇਡੀ ਹੁੰਦੀ ਇੰਟਰਵਿਊ ਦੇ ਕੇ, ਤੇ ਤਾਂ ਵੀ ਤੇ ਇੰਨੇ ਹੀ ਲੱਗਣੇ ਆ। ਤੇ ਜੇ ਕਿੱਥੇ ਇੱਕ ਜਣੇ ਨੂੰ ਘੱਲਣਾ ਤੇ ਕਿੱਥੇ ਆਪਾਂ ਚਾਰਾਂ ਨੇ ਚੱਲ ਜਾਣਾ।
ਮੈਨੂੰ ਵਿੱਚ ਸੁਣਾ ਦੇਣ ਨੂੰ ਰੱਖਿਆ, ਫਸੀ ਆ।
ਉਹ ਤਾਂ ਮੈਨੂੰ ਜਦੋਂ ਪਹਿਲੀ ਸੱਟੇ ਉਹਨਾਂ ਨੇ ਨਾ ਕਰ ਦੇਣੀ ਆ ਤੇ ਮੈਂ ਫਿਰ ਐਵੇਂ ਉਹਨਾਂ ਨੂੰ ਪੁੱਛਦੀ ਫਿਰਾਂ, ਨਾਲੇ ਆਪਣੀ ਜ਼ਿੰਦਗੀ ਆਪ ਹੀ ਤੇ ਫੈਸਲਾ ਕਰਨਾ ਨਾ ਕੋਈ।
ਗੋਪੀ, ਜੋਦੇ, ਉਰੇ ਆਇਓ, ਮੇਰੀ ਗੱਲ ਸੁਣਿਓ।
ਮੰਮੀ ਨੂੰ ਪਤਾ ਨੀ ਕੀ ਹੋ ਗਿਆ। ਆਈ ਮੰਮੀ।
ਹਾਂ ਮਾਤਾ, ਆ ਗਿਆ ਇੱਕ ਮਿੰਟ।
ਹਾਂਜੀ ਮੰਮੀ।
ਬਹਿ ਜਾ।
ਹਾਂ ਮਾਤਾ, ਬੜਾ ਰੌਲਾ ਪਾਇਆ, ਕੀ ਗੱਲ ਹੋਈ ਆ?
ਰੌਲਾ ਰੌਲਾ ਕਾਹਦਾ ਵਾ?
ਹਾਂ।
ਮੈਨੂੰ ਮਨਪ੍ਰੀਤ ਨੇ ਸੁਣਾ ਦਿੱਤਾ ਵਾ।
ਕਾਹਦਾ ਸੁਨੇਹਾ ਦਿੱਤਾ?
ਆਂਦੀ ਆ ਪੰਜਾਹ ਲੱਖ ਰੁਪਈਆ ਲੱਗਣਾ ਵਾ।
ਪੰਜਾਹ ਲੱਖ?
ਪੰਜਾਹ ਲੱਖ?
ਆਹੋ। ਉਹ
ਉਹਨੇ ਅਮਰੀਕਾ ਦੀ ਡੋਂਕੀ ਲਾਉਣੀ ਆ ਵੀ ਪੰਜਾਹ ਲੱਖ ਰੁਪਏ ਲੱਗਣਾ ਵਾ?
ਉਹ ਕੱਲੇ ਦਾ ਨੀ ਗਾ ਆਂਦੀ, ਆਂਦੀ ਚਵਾਂ ਜਣਿਆਂ ਦੇ ਸਾਡਾ, ਅਸੀਂ ਚਵਾਂ ਕੱਲੇ ਦੇ ਵੀ ਇੰਨੇ ਪੈਸੇ ਲੱਗਦੇ ਆ ਤੇ ਜੇ ਚਾਰੇ ਜਾਣ ਤਾਂ ਤਾਂ ਵੀ ਇੰਨੇ ਪੈਸੇ ਲੱਗਣੇ ਆ, ਤੇ ਚਵਾਂ ਦਾ ਹੀ ਕਰਕੇ ਆਈ ਉਹ। ਦੋਵੇਂ
ਆ ਤੇ ਉਹ
ਬੜੀ ਬੜੀ ਚਲਾਕ ਆ ਵੀ ਹੈ ਗਾਈ ਦੀ ਗੱਲ।
ਨਿਆਣੇ ਤੇ ਦੋਵੇਂ ਜੀ ਆਪ।
ਆ ਤੇ ਉਂਗਲ ਫੜਾ ਫੜਾਓ ਤੇ ਹੱਥ ਫੜਾਓ ਬਾਂਹ ਫੜਨ ਵਾਲੀ ਗੱਲ ਹੋ ਜਾਂਦੀ ਹੈ।
ਉਹੋ ਹੀ ਹੋ ਗਈ ਆ ਪੁੱਤ, ਮੈਂ ਤੇ ਆਪ ਸੋਚਣ ਡਈ ਆਂ।
ਕਮਾਲ ਕਰਤੀ ਉਹਨੇ।
ਕੀ ਪਤਾ ਵਾ ਹੁਣ ਤੇ ਜਾਣਾ ਇੰਗਲੈਂਡ ਕਿ ਕਿੱਥੇ ਆਂਦੇ ਹੀ ਉਹ ਜਾਣਾ ਵਾ।
ਇੰਗਲੈਂਡ?
ਆਹੋ।
ਇੰਗਲੈਂਡ ਹੀ ਨਾ, ਇੰਗਲੈਂਡ ਹੋਣਾ ਹੀ।
ਇੰਗਲੈਂਡ ਹੀ ਹੋਊਗਾ ਕਿ ਇਸ ਤਰ੍ਹਾਂ ਡਈ ਸੀ ਉਹ ਮੈਨੂੰ ਦੱਸਣ, ਤੇ ਮੈਂ ਤਾਂ ਆਖਿਆ ਤੂੰ ਆਪ ਸੁਣਾ ਦੇ ਦੇ, ਤੇ ਆਂਦੀ ਉਹਨਾਂ ਨੇ ਕਿਹੜਾ ਮੇਰੇ ਨਾਲ ਚੱਜ ਨਾਲ ਬੋਲਣਾ ਵਾ।
ਆਹ। ਉਹ ਤੇ ਇਹ ਤਾਂ ਸਭ ਕੁਝ ਮੁਕਾ ਦੂ ਸਾਡਾ ਫਿਰ।
ਤੇ ਬੋਲਣਾ ਫਿਰ ਗੱਲ ਏਦਾਂ ਹੀ ਆ ਫਿਰ ਬੋਲਣਾ ਚ। ਆਹ।
ਉਹ ਤਾਂ ਮੈਂ ਸੋਚਣ ਡਈ ਆ ਵੀ ਕੀ ਇਹਨੇ ਕੁੜੀ ਨੇ ਕੀਤਾ ਹੀ ਦੱਸ।
ਕਮਾਲ ਕਰਤੀ ਉਹਨੇ ਤੇ ਫਿਰ ਹੈਂ।
ਹੂੰ।
ਨਹੀਂ, ਪਹਿਲਾਂ ਲੜਾਈ ਪਾਈ ਸੀ ਵੀ ਉਹਨੂੰ ਮੰਨੇ ਨੂੰ ਭੇਜੋ, ਹੁਣ ਆਪ ਸਾਰੇ ਜਣੇ ਤਿਆਰ ਹੋ ਗਏ ਵਾ ਤੇ ਅਸੀਂ ਨੀ ਆਪਣੇ ਮੁੰਡੇ ਦਾ ਕੁਛ ਸੋਚਣਾ ਹੈਗਾ। ਏਦਾਂ ਤਾਂ ਅਸੀਂ ਤਾਂ ਬਰਬਾਦ ਹੋ ਜਾਂਗੇ ਇਹਦੇ ਚੱਕਰਾਂ ਦੇ ਵਿੱਚ ਹੀ।
ਬੜੀ ਬੜੀ ਚਲਾਕ ਵੈ ਭੈਣ ਤੇਰੀ, ਕਮਾਲ ਕਰਤੀ ਉਹਨੇ।
ਆਹੋ।
ਭੈਣ ਤੇ ਇਹਦੀ ਆ।
ਭੈਣ ਤੇ ਮੇਰੀ, ਪਰ ਆਹ ਥੋੜੀ ਪਤਾ ਮੇਰੀ ਸ਼ਰੀਕਣੀ ਮੰਨ ਕੇ ਬਹਿ ਜਾਣਾ ਉਹਨੇ ਘੱਟੋ ਘੱਟ।
ਆ ਤੇ ਸੀਕਰ ਨਾਲ ਅਜੇ ਸ਼ਰੀਕ ਵੀ ਕਿਸੇ ਦੇ ਕੰਮ ਆਇਦਾ, ਉਹ ਸੀਕਰ ਨਾਲੋਂ ਵੱਧ ਕਾਂਡੇ ਵੀ ਮਤਲਬ ਆ ਥੱਲੇ ਆਏ ਬਸ ਇਹ ਵੇਚ ਵੱਟ ਕੇ ਆ ਵੇਟ ਵੱਟ ਗਾਂਹ ਚੱਲ ਜੇ, ਅਸੀਂ ਦਿਹਾੜੀਆਂ ਕਰਨ ਨੂੰ ਇੱਥੇ ਮੁੜ ਕੇ।
ਉਹੋ ਹੀ ਗੱਲ ਹੋਣੀ, ਹੋਰ ਕੀ ਹੋਣਾ।
ਆਹ
ਅਸੀਂ ਉਹਦੇ ਨੂੰ ਕਿੱਦਾਂ ਭੇਜਣਾ ਮੁੜ ਕੇ?
ਆ ਤੇ ਮੈਂ ਤੇ ਦੂਜਾ ਭੈਣ ਕਰਕੇ ਝੁਕੀ ਜਾਂਦੀ ਸੀ, ਹੁਣ ਏਦਾਂ ਥੋੜੀ, ਹੁਣ ਤੇ ਗਾਂਹ ਮੇਰੇ ਮੁੰਡੇ ਦੀ ਗੱਲ ਹੋ ਗਈ, ਹੁਣ ਨੀ ਮੈਂ ਝੁਕਣਾ ਇਹਦੇ ਅੱਗੇ, ਅਸੀਂ ਤੇ ਵੱਖਰੇ ਹੋ ਜਾਣਾ ਵਾ।
ਤੇ ਹੁਣ ਭੈਣੇ ਮੈਨੂੰ ਆਪ ਲੱਗਦਾ ਹੋਣਾ ਪੈਣਾ ਇਹ ਕੱਲ ਕਿਹੜੀ ਆਪਣੀ ਵੇਚ ਕੇ ਗਾਂਹ ਜਾਏ, ਆਪਣੀ ਆਪਣੀ ਤਾਂ ਵੇਚਣੀ ਨੀ, ਜਿੰਨੇ ਵੱਟੇ ਜਾਂਦੇ ਵੱਟ ਲਏ ਆਪਣੇ।
ਆਹੋ। ਆਪਣੀ ਹਿੱਸੇ ਦੀ ਵੇਚ ਲਵੇ ਫਿਰ।
ਅੱਡ ਹੋ ਕੇ ਜੋ ਤੇ ਪੁੱਤ ਉੱਤੇ ਕਮਰੇ ਪਾ ਲੋ,
ਆਟ ਵੀ ਉਹ ਆਪਣੇ ਜੋ ਵੀ ਹੈਗਾ ਪੱਕਾ ਇੱਥੇ ਰਹਿਣਾ ਨਹੀਂ, ਵੱਖਰੇ ਪਾ ਲੈਣੇ ਆਪੇ।
ਹਾਂ, ਅਸੀਂ ਨੀ ਉੱਪਰ ਪਾਉਣੇ, ਅਸੀਂ ਨੀ ਉੱਪਰ ਪਾਉਣੇ ਹੈਗੇ, ਫਿਰ ਲੜਾਈ ਦਾ ਘਰ ਰਹਿਣਾ ਵਾ।
ਆਪ ਹੀ ਉੱਤੇ ਪਾ ਲੋ ਤਾਂ।
ਅਸੀਂ ਚੁੱਪ ਕਰਕੇ ਕਿਰਾਏ ਤੇ ਰਹਿ ਲਾਂਗੇ, ਜਦੋਂ ਤੱਕ ਸਾਡਾ ਕੋਈ ਬਣਦਾ ਨੀ ਕੁਛ, ਅਸੀਂ ਆਪੇ ਪਾ ਲਾਂਗੇ ਬਾਅਦ ਚ।
ਕਿਰਾਏ ਤੇ ਕਿਉਂ ਪੁੱਤ ਜਾਣਾ ਵਾ, ਘਰ ਛੱਡ ਕੇ ਕਿਉਂ ਜਾਣਾ ਵਾ?
ਤੇ ਕਿਉਂ ਕਹਾਂ ਅਸੀਂ ਕਿਰਾਏ ਤੇ ਰਹਿਣਾ?
ਲੜਾਈ ਨੀ, ਲੜਾਈ ਫੇਰ ਉਹੀ ਰਹਿਣੀ ਸਾਡੀ, ਲੜਾਈ ਉੱਪਰ ਉਹ ਫਿਰ ਉੱਪਰ ਵੀ ਰਹਿ ਤੇ ਤਾਂ ਵੀ ਲੜਾਈ ਉਹੀ ਰਹਿਣੀ ਆ। ਰਮਾਨ ਅਸੀਂ ਦੇ ਕੇ ਤੇ ਚੱਲ ਜਾਂਦੇ ਫਿਰ ਸਾਰਾ ਕੁਛ। ਆ ਵੀ ਇਹ ਥੋੜੀ ਹੁਣ ਜ਼ਿਆਦਾ ਥੋੜੀ ਵੇਚ ਦੇਣੀ ਇਹਨੂੰ, ਪੰਜਾਹ ਲੱਖ ਅੱਧਾ ਕਰੋੜ ਬਣ ਜਾਂਦਾ ਵਾ, ਥੋੜਾ ਨਹੀਂ ਆ।
ਇਹ ਤਾਂ ਹੈ ਵਾ। ਅਸੀਂ ਤਾਂ ਆਖਿਆ ਵੀ ਚਲੋ ਥੋੜੇ ਲੱਗ ਜਾਣਗੇ ਤੇ ਚਲੋ ਉਹਨੂੰ ਘਲਾ ਦਿੰਨੇ ਆ, ਮੰਨੇ ਨੂੰ ਘਲਾ ਦਿੰਨੇ ਆ।
ਪਤਾ ਨਹੀਂ,
ਤੇ
ਅਸੀਂ ਤਾਂ ਕਿਹਾ ਚੱਲ ਵੀ ਇੱਕ ਚੱਲ ਜਾਂਦਾ, ਕੋਈ ਗੱਲ ਨਹੀਂ, ਮੁੜ ਕੇ ਉਹਦਾ ਚੱਲ ਜੂਗਾ, ਆਪੇ ਵੇਖੀ ਜਾਊਗੀ। ਇਹਨੇ ਜਾ ਕੇ ਉੱਥੇ ਕਰਨਾ ਹੀ ਦੱਸ।
ਕੀ ਪਤਾ ਹੁਣ ਕੀ ਸੋਚਦੀ ਆ ਇਹ।
ਇਹਨੇ ਚੋਰੀ ਛੱਪੀ ਆਪਣੇ ਨਿਆਣਿਆਂ ਦੇ ਪਾਸਪੋਰਟ ਵੀ ਬਣਾ ਲਏ ਇਹਨੇ।
ਬਣਾਏ ਹੋਣਗੇ ਤੇ ਤਾਂ ਹੀ ਆ ਨਾ ਚਲਾਕੀਆਂ ਦਾ।
ਤੇ ਜਿਹੜੀਆਂ ਜਾਂਦੀ ਜੁੰਦੀ ਰਹੇ ਫਿਰ ਸਾਨੂੰ ਫਿਰ ਦੱਸਦੀ ਤੈਨੂੰ।
ਹਾਂ,
ਕੀ ਪਤਾ ਜਾਂਦੀ ਕਿ ਇਹਦੀ ਭੈਣ ਹੀ ਆ, ਮੈਂ ਤਾਂ ਕੋਈ ਗੱਲ ਨਹੀਂ ਕਰਦੀ, ਜਾਂਦੀ ਕਿਤੇ ਹੀ ਤੇ ਦੱਸਦੀ ਕਿਤੇ ਹੋਊਗੀ। ਹੁਣ ਇਸ ਗੱਲ ਦਾ ਸਾਨੂੰ ਤਾਂ ਪਤਾ ਨਹੀਂਗਾ।
ਨਹੀਂ, ਇੰਨੀ ਦਿਲ ਵਿੱਚ ਮਿਆਰ ਰੱਖੀ ਫਿਰ ਮਾੜੀ ਗੱਲ ਆ।
ਮੈਂ ਤਾਂ ਸੁਣ ਕੇ ਹੀ ਪੁੱਤ ਮੈਂ ਤਾਂ ਇਹਨਾਂ ਤੁਹਾਨੂੰ ਦੱਸਿਆ।
ਮੈਂ ਤਾਂ ਕਿਤੇ ਮੈਂ ਕਹੀ ਨਾ ਹੀ ਨਹੀਂ ਕੀਤੀ ਜੇ ਮੁੰਡੇ ਦੀ ਉਹਨੇ ਐਡਮਿਸ਼ਨ ਕਰਵਾਈ ਤਾਂ ਅਸੀਂ- ਮੈਂ ਆਪ ਪੈਸੇ ਦੇ ਤੇ ਰਖਾ ਦੇ ਮੈਂ ਚੱਲ ਹਾਲਾ ਕਰਵਾ, ਤੂੰ ਨਾ ਔਖੀ ਹੋਈ।
ਤੇ ਉੱਥੇ ਐਡਮਿਸ਼ਨ ਕਰਾਤੀ ਆ ਤੇ ਹੁਣ ਇੱਧਰ ਨੂੰ ਆ ਤੁਰ ਪਈ ਆ।
ਪਤਾ ਨਹੀਂ ਕਿਹਦੇ ਪਿੱਛੇ ਲੱਗੀ, ਕਿਹਦੀ ਚੁੱਕਣਾ ਤੇ ਲੱਗੀ ਆ।
ਕੀ ਪਤਾ ਕੀ ਕਰਦੀ ਆ।
ਚੁੱਕਣਾ ਨਹੀਂ, ਆਪਣਾ ਹੀ ਦਿਮਾਗ ਬਥੇਰਾ ਦਾ ਕੰਮ ਕਰਦਾ, ਕਿਸੇ ਦੀ ਚੁੱਕਣਾ ਪਿੱਛੇ ਕੀ ਲੱਗਣਾ ਵਾ।
ਉਹ ਫਿਰ ਤੈਨੂੰ ਜ਼ਿਆਦਾ ਪਤਾ ਨਾ ਵੀ ਤੁਹਾਨੂੰ ਪਤਾ ਨਾ।
ਆ ਵੀ ਆਪਦਾ ਫਿਰ ਦਿਮਾਗ ਬਥੇਰਾ ਕੰਮ ਕਰਦਾ ਵਾ ਵੀ ਇਹ ਥੋੜੀ ਘੱਟੋ ਘੱਟ ਭੈਣ ਜੇ ਭੈਣ ਵਾ ਤੇ ਭੈਣ ਨੂੰ ਇਹ ਥੋੜੀ ਢਾਹ ਹੀ ਲਾਈ ਜਾਣੀ ਹਰ ਪਾਸੇ।
ਢਾਹ ਜੀ ਢਾਹ, ਦਿਮਾਗ ਖਰਾਬ ਕੀਤਾ।
ਹੋਰ ਨਹੀਂ ਤੇ ਮੁੰਡੇ ਦਾ ਹੀ ਸੋਚ ਲੈਂਦੀ।
ਤੇ ਉਹ ਨਹੀਂ ਬੋਲਦਾ
ਮੁੰਡੇ ਦਾ ਤਾਂ ਜੇ ਨਾ ਮਗਰੋਂ ਲਿਆ ਹੋਗਾ ਤਾਂ ਪਹਿਲਾਂ ਉਹਨੇ ਲੜਾਈ ਪਾਤੀ।
ਉਹ
ਆਹੋ, ਤੇ ਮੰਨੇ ਜਿਹੜਾ ਭੇਜਣਾ ਸੀ ਉਹ ਵੀ ਪੈਸੇ ਦੂਜਾ ਜੇ ਚੱਕ ਚੁਕਾ ਕੇ ਭੇਜਣਾ ਸੀ, ਪਲਾਟ ਵੇਚਣਾ ਸੀਗਾ। ਹੁਣ ਇਹਨੂੰ ਇਹ ਨੀ ਪਤਾ ਪੰਜਾਹ ਲੱਖ ਆਉਣਾ ਕਿੱਥੋਂ।
ਮੈਨੂੰ ਤਾਂ ਲੱਗਦਾ ਵੀ ਝੁੱਡੂ ਜਿਹਾ ਮਗਰ ਲੱਗਾ ਇਹਦੇ।
ਜਿਹੜਾ ਚਾਰੇ ਜਣੇ ਚਵਾਂ ਦਾ ਹੀ ਵੀ ਤੂੰ ਸੋਚੇ ਵੀ ਨਿਆਣੇ ਨਿਆਣੇ ਨਿੱਕੇ ਆ, ਨਿਆਣੇ ਕਿਹੜੇ ਏਡੇ ਵੱਡੇ ਆ।
ਆਹੋ, ਜਿਹੜਾ ਬੋਲਦਾ ਨਹੀਂ ਆ ਸਾਹਮਣੇ ਆਉਂਦਾ ਨਹੀਂ,
ਨਿਆਣਿਆਂ ਨੂੰ ਉੱਥੇ ਸਾਂਭੂਗੀ ਕਿ ਉੱਥੇ ਕੰਮ ਕਰੂਗੀ ਕਿ ਕੀ ਕਰੂਗੀ ਇਹ, ਕੀ ਇਹਦਾ ਦਿਮਾਗ ਕੰਮ ਕਰਦਾ।
ਕੀ ਪਤਾ ਕੀ ਪਲੈਨਿੰਗ ਆ ਉਹਦੀ।
ਚੱਲ ਮੈਂ ਪੁੱਛਦੀ ਇਹਨੂੰ।
ਹੁਣ ਹਿਸਾਬ ਨਾਲ ਹੀ ਪੁੱਛੀ, ਲੜਾਈ ਤੇ ਲੱਸੀ ਜਿੰਨੀ ਮਰਜ਼ੀ ਵਧਾ ਲਓ।
ਚੱਲ ਯਾਰ।
ਕਿੱਧਰ? ਹੁਣ ਪਿੰਦਰ ਤੋਂ ਪੰਜਾਹ ਲੱਖ ਲੈਣ ਚੱਲੀ ਆ?
ਕਿਉਂ ਤੁਸੀਂ ਲੁੱਟੇ ਆ ਜਿਹੜਾ ਪਿੰਦਰ ਕੋਲ ਲੈਣਾ ਵਾ?
ਅਸੀਂ ਇਹ ਹਿਸਾਬ ਨਾਲ ਲੁੱਟੇ ਹੀ ਆ।
ਆਹ ਤੁਸੀਂ ਤੇ ਲੁੱਟੇ ਹੀ ਰਹਿਣਾ ਵਾ।
ਆਪ ਹੀ ਤੇ ਤੁਹਾਨੂੰ ਇੱਕ ਜਣੇ ਨੂੰ ਕਿਹਾ ਸੀਗਾ ਵੀ ਇੱਕ ਜਣਾ ਜਾਊਗਾ ਤੇ ਤੂੰ ਤੇ ਇਹ ਤਾਂ ਸਾਰਾ ਟੱਬਰ ਹੀ ਫਿਰ ਹੋ ਗਿਆ ਤਿਆਰ।
ਬਸ ਪੈ ਗਿਆ ਨਾ ਰੋਣਾ।
ਤੇ ਪੈਣਾ ਹੀ ਆ, ਪੈਣਾ ਹੀ ਆ।
ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਕਸੂਮਤ ਲਾਉਣੀ ਲਾਉਣੀ ਕੋਈ ਨਾ ਕੋਈ। ਲੋਕੀ ਸੌ ਸੁੱਖਣਾ ਸੁੱਖ ਕੇ ਤੇ ਫੇਰ ਕਿਤੇ ਜਾਂਦੇ ਆ ਵੀ ਚਲੋ ਸਾਡਾ ਜਿਹੜਾ ਜੀ ਤੁਰਨ ਲੱਗਾ ਵਾ, ਸੁੱਖੀ ਸਾਂਦੀ ਪਹੁੰਚੇ, ਤੇ ਤੁਸੀਂ ਲੜਾਈ ਪਾ ਦਿਆ ਕਰੋ।
ਇਹ ਲੜਾਈ ਪੈਣੀ ਆ। ਅਸੀਂ ਇਕੱਲੇ ਦਾ ਕਿਹਾ ਸੀ ਨਾ ਵੀ ਇਕੱਲੇ ਨੂੰ ਭੇਜ ਦਿੰਦੇ, ਬਾਅਦ ਚ ਮੁੰਡੇ ਨੂੰ ਭੇਜ ਦਾਂਗੇ, ਤੇ ਤੂੰ ਤੇ ਸਲਾਹ ਨਾਲ ਤੁਰੀ ਨਹੀਂ ਆ।
ਚੱਲ ਠੀਕ ਆ, ਫਿਰ ਭੇਜੋ ਉਹਨੂੰ, ਅਮਰੀਕਾ ਦੀ ਡੌਂਕੀ ਲਵਾਓ, ਪਚਵੰਜਾ ਪੰਜਾਹ ਮੰਗਦਾ ਹੀ।
ਅਸੀਂ ਨਹੀਂ ਕੁਛ ਵੀ ਕਰ ਸਕਦੇ, ਸਿੱਧੀ ਗੱਲ ਆ। ਯਾਰ ਤੂੰ ਤੇ ਮੇਰੀ ਸ਼ਰੀਕਣੀ ਬਣ ਕੇ ਬਹਿ ਗਈ ਆ ਤੇ ਮੈਂ ਤਾਂ ਵਿਚੋਲਣ ਬਣ ਕੇ ਤੇ ਪਛਤਾਉਣ ਡਈ ਆ।
ਮੈਂ ਤਾਂ ਭੈਣ ਬਣ ਕੇ ਪਛਤਾਉਣ ਡਈ ਆ। ਉਦੋਂ ਦੀ ਮੈਂ ਤੇ ਕਹਿੰਦੀ ਸਰੀਕਣੀ ਬਣੀ ਹੁੰਦੀ, ਦਰਾਣੀ ਜਠਾਣੀ ਬਣੀ ਹੁੰਦੀ ਤੇ ਮੈਂ ਅੱਜ ਨੂੰ ਆਪਣਾ ਬੰਦਾ ਸੈੱਟ ਕਰ ਲੈਣਾ ਸੀਗਾ।
ਤੇ ਹੁਣ ਬਣ ਜਾ, ਠੀਕ ਆ, ਆਪਣੇ ਹਿੱਸੇ ਦੀ ਵੇਚ ਲਓ ਤੇ ਚੱਲ ਜਾਓ।
ਵੇਖਿਆ ਨਾ ਹੁਣ ਮੰਮੀ ਉੱਥੇ ਬੈਠੀ ਚੁੱਪ ਕਰਕੇ ਗੁੰਗੀ ਬਣ ਕੇ। ਹੁਣ ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਆਪਣਾ ਵਿਆਹ ਕੇ ਤੇ ਨਹੁੰ ਲਿਆ ਕੇ
ਅਸੀਂ ਵਿਆਹ ਲਿਆ, ਅਸੀਂ ਵਿਆਹ ਲਿਆ ਨਾ ਉਹ ਕਿਸੇ ਪਾਸੇ ਲੱਗਾ, ਸਿਰਫ ਪੜਿਆ ਹੀ ਆ ਨਾ, ਪੜਿਆ ਹੀ ਆ ਨਾ।
ਤੇ ਵਿਆਹ ਹੀ ਜਾਣਾ ਵਾ ਨਾ।
ਆਹ ਤੇ ਨਹੀਂ, ਜਦੋਂ ਉਹ ਵਿਆਹਿਆ ਜਾਊਗਾ ਵਿਆਹਿਆ ਜਾਊਗਾ, ਅਸੀਂ ਹੁਣ ਹੁੰਦੇ ਵੱਖਰੇ। ਅਸੀਂ ਅਸੀਂ ਨਹੀਂ ਆਪਣੇ ਮੁੰਡੇ ਦੀ ਜਾਇਦਾਦ ਜਿਹੜੀ ਉਹ ਬਰਬਾਦ ਕਰਨੀ ਹੈਗੀ। ਆਪੇ ਹੁਣ ਅਸੀਂ ਪੈਲੀਆਂ ਵੇਚਣ ਦੇ ਆਵਾਂਗੇ ਵੀ ਪੰਜਾਹ ਲੱਖ ਅੱਧਾ ਕਰੋੜ ਰੁਪਈਆ ਬਣਦਾ ਵਾ, ਥੋੜਾ ਨਹੀਂ ਬਣਦਾ ਹੈਗਾ।
ਤੇ ਵੇਚਣ ਨੂੰ ਕਿੰਨੇ ਕਿਹਾ ਵਾ? ਵੇਚਣ ਨੂੰ ਕਿੰਨੇ ਕਿਹਾ?
ਤੇ ਵੇਚਣੀ ਪੈਣੀ, ਗਹਿਣੇ ਪੈਣ ਪੈਂਦੀ ਹੈ, ਇੰਨਾ ਕੋਈ ਦਿੰਦਾ ਪੰਜਾਹ ਲੱਖ ਰੁਪਈਆ?
ਗਹਿਣੇ ਪਾ ਦੋ। ਹਾਂ, ਦੇਣ ਨੂੰ ਤੇ ਸਾਰਾ ਕੁਝ ਹੋ ਜਾਂਦਾ, ਉਦੋਂ ਤੇ ਬੜੀ ਛੇਤੀ ਗਿਆ
ਆਹੋ, ਨਹੀਂ ਤੁਸੀਂ ਰਮਾਨ ਨਾਲ ਜਾ ਕੇ ਬਹਿ ਜਾਓ, ਜਿੱਦਾਂ ਹੁਣ ਤੂੰ ਕੀਤੀ ਮਗਰੋਂ ਥਾਣੀ ਤੁਸੀਂ ਸਾਨੂੰ ਪੈਸਾ ਨਾ ਭੇਜੋ, ਸਾਡੀ ਤੇ ਵਿਕ ਗਈ।
ਨਾ। ਉਦੋਂ ਤੇ ਭਾਜੀ ਨੇ ਅੰਦਰ ਹੀ ਵੜ ਕੇ ਕਿਹਾ ਸੀਗਾ ਵੀ ਸੋਨਾ ਲਿਆ ਦੋ, ਉਦੋਂ ਤੇ ਮੇਰੇ ਕੋ ਵੀ ਕਢਾ ਲਿਆ, ਆਪਣਾ ਵੀ ਕੱਢ ਲਿਆ ਜੋ।
ਤੇ ਸਾਂਝਾ ਤੇਰੇ ਨਾਲ ਵੀ ਹੋਇਆ ਹੀ ਨਾ, ਅੱਧਾ ਤੇਰੇ ਨਾਲ ਹੀ ਹੋਇਆ ਨਾ।
ਹਾਂ, ਤੇ ਕੀ ਪਤਾ ਅਸੀਂ ਜਾ ਕੇ ਤਨਖਾਹਾਂ ਪਾਈਏ ਹੀ ਤੁਹਾਨੂੰ।
ਇਹ ਕੋਈ ਭਰੋਸਾ ਨਹੀਂ ਹੈਗਾ, ਜਿੱਦਾਂ ਤੂੰ ਹੁਣ ਜਾ ਕੇ ਕੀਤਾ ਵਾ ਨਾ ਵੀ ਇਹ ਇੱਕ ਜਣੇ ਦਾ ਕਿਹਾ ਮੰਨੇ ਨੇ ਜਾਣਾ ਸੀ, ਉਹਦਾ ਪਤਾ ਕਰਕੇ ਉਹਨੇ ਕਿ ਤੁਸੀਂ ਚਾਰੇ ਜਣਾ ਨੇ ਤੇ ਤੁਰ ਪੈਣਾ ਵਾ। ਇਹ ਕੋਈ ਕੰਮ ਨਹੀਂ ਬਣਨਾ ਹੈਗਾ।
ਤੇ ਕੀ ਹੋ ਚੱਲਿਆ ਚਾਰਾਂ ਜਣਿਆਂ ਨਾਲ, ਕੀ ਹੋ ਚੱਲਿਆ ਵਾ? ਅਜੇ ਕਿਹੜਾ ਲੱਗ ਗਈ, ਅਜੇ ਅਜੇ ਤੇ ਫਾਈਲ ਲਗਾਉਣ ਦੀ ਗੱਲ ਹੋਈ ਆ ਨਾ, ਅਜੇ ਲੱਗ ਤੇ ਨਹੀਂ ਗਈ ਕਿ ਜਾਂ ਵੀਜ਼ੇ ਬਣਾ ਕੇ ਉਹਨੇ ਮੇਰੇ ਪਾਸਪੋਰਟ ਫੜਾ ਤੇ।
ਤੇ ਪੈਸਾ ਕਿੰਨਾ ਲੱਗਣਾ ਵਾ? ਜੇ ਲਾ ਲਾਂਗੇ ਨਾ, ਜੇ ਫਾਈਲ ਲਗਾ ਲਾਂਗੇ ਤੇ ਲੱਗ ਵੀ ਜਾਣਗੇ।
ਕਿਉਂ ਕਲਾ ਪਾਈ ਆ ਤੁਸੀਂ ਘਰ ਦੇ ਵਿੱਚ?
ਤੇ ਕਲਾ ਤੇ ਮੰਮੀ ਤੂੰ ਪਵਾਈ ਆ, ਆ- ਆਪ ਹੀ ਇਹਨਾਂ ਇਹਨਾਂ ਨਾਲ ਗੱਲ ਕਰਦੀ ਤੇ ਇਹ ਮੇਰੇ ਦੁਆਲੇ ਆ ਜਾਂਦੇ ਆ।
ਮੈਂ ਕਾਹਦੀ ਪਵਾਈ ਆ ਦੱਸ?
ਤੇ ਗੱਲ ਕਰਨੀ ਪੈਣੀ ਹੈ ਜਦੋਂ।
ਤੇ ਗੱਲ ਘਰ ਵਿੱਚ ਕਰਾਂਗੇ ਤਾਂ ਪੈਸਾ ਬਣੂਗਾ, ਕਿਸ ਤਰ੍ਹਾਂ ਬਣ ਜੂਗਾ?
ਆਹੋ,
ਮੈਂ ਮੇਰੇ ਕੋਲ ਕਿਹੜੇ ਮੈਂ ਦੱਬੇ ਜਿਹੜੇ ਪੁੱਟ ਕੇ ਤੈਨੂੰ ਫੜਾ ਦਾਂ।
ਤੇ ਉਹ- ਨਹੀਂ, ਮੈਂ ਸ਼ਰਤ ਰੱਖੀ ਨਾ ਡਰਨਾ ਵੀ ਹਜ਼ਾਰ ਦੀ ਸ਼ਰਤ ਰੱਖ ਲਓ, ਜੇ ਮੰਨ ਜਾਣਗੇ। ਵੇਖਿਆ ਫਿਰ।
ਅਸੀਂ ਨਹੀਂ ਮੰਨਦੇ, ਅਸੀਂ ਨਹੀਂ ਮੰਨਦੇ, ਸਿੱਧੀ ਗੱਲ ਆ।
ਹਾਂ,
ਮੰਮੀ ਸਾਨੂੰ ਵੱਖਰਿਆ ਕਰੋ, ਅਸੀਂ ਨਹੀਂ ਇਹਦੇ ਨਾਲ ਰਹਿਣਾ ਹੈਗਾ, ਸਿੱਧੀ ਗੱਲ ਆ ਵੀ ਅੱਗੇ ਤੇ ਮੈਂ ਭੈਣ ਬਣੀ, ਹੁਣ ਨਹੀਂ ਮੈਂ ਬਣਨਾ ਜੀ।
ਭੈਣ ਕਾਹਦੀ ਬਣੀ ਸੀ, ਸਰੀਕਣੀ ਬਣੀ ਸੀ।
ਆਹ
ਆਪ ਮਹੀਨੇ ਬਾਅਦ ਤਨਖਾਹ ਆਵੇ ਤੇ ਉਹ ਵਰਤਣ, ਐਸ਼ਾਂ ਕਰਨ, ਜੋ ਮਰਜ਼ੀ ਕਰਨ।
ਤਨਖਾਹ ਦਾ ਹੀ ਸਾੜਾ ਵਾ ਨਾ, ਤਨਖਾਹ ਦਾ ਹੀ ਸਾੜਾ। ਮੈਂ ਵੱਖਰੀ ਵੱਖਰੀ ਹੋ ਕੇ ਨਾ ਸਾਰਾ ਕਰੂੰਗੀ, ਵੱਖਰੀ ਹੋ ਕੇ ਸਾਰਾ ਕਰੂੰਗੀ, ਪਤਾ ਫੇਰ ਲੱਗੂਗਾ ਤੈਨੂੰ।
ਤੇ ਸਾੜਾ ਹੋਣਾ ਨਹੀਂ ਆ ਜਦੋਂ ਮੇਰਾ ਅੱਗੇ ਪਾਸੇ ਨਹੀਂ ਲਾਇਆ। ਹੂੰ, ਕੋਈ ਨਹੀਂ ਕਰ ਲੂੰਗੀ।
ਆਹੋ, ਲੈ ਲਓ ਆਪਣੀ ਅੱਧੀ ਜਾਇਦਾਦ ਤੇ ਦੂਜਾ ਅਹ ਅਸੀਂ ਰ- ਮ- ਕਿਰਾਏ ਤੇ ਰਹਿ ਲਵਾਂਗੇ, ਅਸੀਂ ਨੀ ਰਹਿਣਾ ਇੱਥੇ, ਸਿੱਧੀ ਗੱਲ ਆ।
ਆਹ ਅੱਗੇ ਆਏ ਨਹੀਂ ਤੁਹਾਡੇ ਸਿਰ ਤੇ ਅਸੀਂ। ਹੂੰ, ਰਹਿ ਲਓ ਜਿੱਥੇ ਮਰਜ਼ੀ ਰਹਿ ਲਓ।
ਆਪ ਹੀ।
ਖੇਰੂ ਖੇਰੂ ਹੋਣਾ ਵਾ, ਉਹ ਤੁਸੀਂ ਤੁਹਾਡਾ ਇਰਾਦਾ ਵਾ। ਲੜਾਈ ਲੱਸੀ ਜਿੰਨੀ ਵ- ਮਰਜ਼ੀ ਵਧਾਈ ਜਾਓ ਤੇ ਵਧੀ ਜਾਣੀ ਆ।
ਤੇ ਫਿਰ ਮੰਨ ਜਾਣ। ਮੰਮੀ, ਦੁਨੀਆ ਦੁਨੀਆ ਬਾਹਰ ਜਾਂਦੀ ਆਈ ਆ ਨਾ।
ਅਸੀਂ ਨਹੀਂ ਮੰਨਣਾ, ਸਿੱਧੀ ਗੱਲ ਆ।
ਮ, ਪਹਿਲਾਂ ਤਾਂ ਮਨਜੋਤ ਦਾ ਹੀ ਬਣਾਉਣਾ ਵਾ, ਫੇਰ ਹੀ ਉਸ ਤੋਂ ਬਾਅਦ ਅਸੀਂ ਆਪਣਾ ਬਣਾਉਣਾ ਵਾ।
ਜਾਇਜ਼ ਗੱਲ ਮੰਨੀ ਜਾਂਦੀ ਹੈ, ਨਜਾਇਜ਼ ਨਹੀਂ ਮੰਨੀ ਜਾਂਦੀ ਹੈਗੀ।
ਨਜਾਇਜ਼ ਤੇ ਨਹੀਂ ਆ ਕੋਈ ਵੀ।
ਆਹੋ ਵੀ ਘਰਾਂ ਦੇ ਵਿੱਚੋਂ ਪੰਜਾਹ ਲੱਖ ਰੁਪਈਆ ਨਹੀਂ ਨਿਕਲਦਾ। ਇਹ ਤਾਂ ਫਿਰ ਜਾਇਦਾਦ ਵੀ ਜਿਹੜੀ ਉਹ ਵੇਚਣ ਵਾਲੀ ਗੱਲ ਹੋ ਗਈ ਆ, ਸਾਡੇ ਕੋਲ ਨਹੀਂ ਇਹੋ ਜਿਹੇ ਕੰਮ ਹੁੰਦੇ ਹੈਗੇ, ਸਿੱਧੀ ਗੱਲ ਆ।
ਜਾਇਦਾਦ ਤਾਂ ਬਣ ਹੀ ਜਾਂਦੀਆਂ ਵਾ, ਕਿਹੜੀਆਂ ਨਹੀਂ ਬਣਦੀਆਂ, ਜਦੋਂ ਕਿਹਾ ਵਾ ਵੀ ਗਹਿਣੇ ਪਾ ਲਓ।
ਘਰੋਂ ਪੁੱਤ ਚੱਲ ਜਾਂਦੀਆਂ ਵਾ, ਮੁੜ ਕੇ ਬਣਦੀਆਂ ਨਹੀਂ ਹੁੰਦੀਆਂ।
ਮੈਨੂੰ ਨਹੀਂ ਮਨਪ੍ਰੀਤ, ਮੈਨੂੰ ਨਹੀਂ ਮੈਂ ਮੰਨੇ ਤੇ ਮੈਨੂੰ ਭਾਵੇਂ ਭਰੋਸਾ ਹੋਗਾ, ਮੈਨੂੰ ਤੇਰੇ ਤੇ ਕੋਈ ਭਰੋਸਾ ਨਹੀਂ ਹੈਗਾ, ਸਿੱਧੀ ਗੱਲ ਆ।
ਅੱਛਾ, ਤੇ ਫਿਰ ਐਵੇਂ ਲਿਆ ਕੇ ਬਹਿ ਗਈ ਮੈਨੂੰ ਇੱਥੇ ਆਪਣੇ ਹਿੱਕ ਤੇ ਬਿਠਾ ਲਿਆ ਈ ਓ।
ਹਾਂ, ਮੈਂ ਤਾਂ ਸਭ ਭੈਣ ਸਮਝਿਆ ਸੀ, ਜਿਹੜੇ ਕੰਮ ਤੂੰ ਚਲਾਕੀਆਂ ਕਰਨ ਡਈ ਆ ਉਹ ਤੋਂ ਤੇ ਮੈਨੂੰ ਹੈ ਹੀ ਆ ਨਾ ਫਿਰ।
ਹਾਂ
ਆ ਤੂੰ ਮੇਰੇ ਨਾਲ ਸਲਾਹ ਕੀਤੀ ਵੀ ਅਸੀਂ ਚਾਰਾਂ ਜਣਿਆਂ ਨੇ ਬਣਾਉਣਾ ਵਾ, ਜੇ ਤੈਨੂੰ ਕਹਿ ਦਿੱਤਾ ਪੈਸਾ ਕਿੱਥੋਂ ਤਾਂ ਲੜਾਈ।
ਮੰਮੀ, ਹੁਣ ਜੋ ਉਹਨਾਂ ਨੇ ਉੱਥੇ ਸਲਾਹ ਦਿੱਤੀ, ਅਗਲੇ ਏਜੰਟ ਹੁਣ ਸਲਾਹ ਦਿੰਦੇ ਆ ਤੇ ਐਂ- ਉਹ ਜੇ ਮੰਨਣ ਚ ਆ ਗਈ ਆ ਤੇ ਉਹ ਕਹਿੰਦਾ ਵੀ ਵੇਖ ਲਾ ਮਨਾ ਕੇ ਘਰ। ਉਹਨੇ ਤਾਂ ਪਹਿਲਾਂ ਹੀ ਮੈਨੂੰ ਕਹਿਤਾ ਸੀਗਾ ਵੀ ਤੇਰੀ ਭੈਣ ਨੇ ਲੜਾਈ ਪਾਉਣੀ, ਉਹੋ ਹੀ ਗੱਲ ਹੋ ਗਈ, ਆ ਗਈ ਇੱਕ ਕੱਢ ਕੇ।
ਏਜੰਟ ਦੇ ਪੁੱਤ ਕਈ ਕੋ ਖਾਂਦੇ ਆ ਤੇ ਏਜੰਟਾਂ ਦੇ ਮਗਰ ਲੱਗੀ ਗਿਆ ਤੇ ਫੇਰ ਉੱਧਰ ਜਾਈਦਾ ਵਾ।
ਹੂੰ ਤੇ ਏਜੰਟ ਬਾਂਹ ਫੜਨਗੇ ਤੇ ਫੇਰ ਹੀ ਬਾਹਰ ਜਾਈਦਾ ਵਾ, ਏਦਾਂ ਕਿੱਦਾਂ ਚੱਲ ਜਾਂਗੇ? ਉੱਥੇ ਕਿਹੜੀ ਮੇਰੀ
ਨਿੱਕੇ ਨਿੱਕੇ ਤੇਰੇ ਨਿੱਕੇ ਨਿੱਕੇ ਤੇਰੇ ਬੱਚੇ ਆ, ਤੂੰ ਸੋਚ ਉੱਥੇ ਜਾ ਕੇ ਕੀ ਕਰੇਗੀ?
ਆ ਤੇ ਉੱਥੇ ਕਿਹੜੇ ਬੱਚਿਆਂ ਦੀ ਨਾਨੀ ਬੈਠੀ ਜਿੰਨੇ ਮੈਨੂੰ ਸਪਾਂਸਰ ਘੱਲ ਦੇਣੀ ਆ।
ਤੂੰ ਤੇ ਭੈਣਾ ਸਾਡੇ ਨਾਲੋਂ ਜ਼ਿਆਦਾ ਪੜ੍ਹੀ, ਅਸੀਂ ਹਾਂ ਤੇ ਇਹਨਾਂ ਗੱਲਾਂ ਦਾ ਹੀ ਨਹੀਂ ਪਤਾ।
ਤੇ ਮੰਮੀ, ਮੈਂ ਕੀ ਮੈਂ ਕੀ ਕਰਾਂ, ਮੈਨੂੰ ਦੱਸ ਨਾ ਤੂੰ। ਬਾਈ ਦੇ ਵਿੱਚੋਂ ਨਿਕਲਣ ਕੀ ਡਿਆ ਵਾ?
ਨਹੀਂ, ਤੁਸੀਂ ਹੋ ਜਾਓ, ਤੁਸੀਂ ਵੱਖਰੇ ਹੋ ਜਾਓ, ਆਪਣੀ ਜਾਇਦਾਦ ਚਾਹੇ ਵੇਚ ਲਓ, ਜੋ ਮਰਜ਼ੀ ਕਰ ਲਓ, ਤੇ ਬੇਸ਼ੱਕ ਸਾਰਾ ਟੱਬਰ ਚਲ ਜਾਓ ਤੇ ਚਾਹੇ ਇੱਕ ਜਗ੍ਹਾ
ਤੇ ਵੱਖਰੇ ਹੋ ਗਈ ਆ ਘਰ ਦੇ ਵਿੱਚ ਮੈਂ ਕੀ ਕਰੂੰਗੀ?
ਆ ਨਹੀਂ, ਅਸੀਂ ਨਿਕਲ ਜਾਂਦੇ ਬਾਹਰ।
ਹੈ ਔਰ ਰਸੋਈ ਦੇ ਵਿੱਚ ਦੋ ਦੋ ਸਿਲੰਡਰ ਰੱਖ ਲਾਂਗੇ, ਚੁੱਲ੍ਹੇ ਰੱਖ ਲਾਂਗੇ, ਇੱਕ ਵੜੂਗੀ ਤੇ ਇੱਕ ਨਿਕਲੂਗੀ।
ਮੈਂ ਤੈਨੂੰ ਅਸੀਂ ਪਹਿਲਾਂ ਹੀ ਕਹਿ ਤਾ ਨਾ, ਪਹਿਲਾਂ ਹੀ ਕਹਿ ਤਾ ਵੀ ਅਸੀਂ ਕਿਰਾਏ ਤੇ ਚੱਲ ਜਾਣਾ, ਤੁਸੀਂ ਸਾਂਭੋ, ਕਿਉਂ ਅਸੀਂ ਜਾਇਦਾਦ ਨਹੀਂ ਵੇਚਣੀ ਹੈਗੀ।
ਆਹ ਵੇਖਿਆ, ਪਹਿਲਾਂ ਹੀ ਪਲੈਨਿੰਗ ਹੋਣੀ ਆ।
ਹਾਂ,
ਉੱਤੇ ਕਮਰੇ ਪਾ ਲੋ।
ਉਹ ਮੰਮੀ, ਮੈਂ ਨਹੀਂ ਪਾਉਣੇ, ਜੇ ਉੱਤੇ ਪਾ ਲਏ ਨਾ ਇੰਨੇ ਤੇ ਇੱਥੇ ਅਹ, ਖਲਾਰਾ ਪਾਈ ਰੱਖਿਆ ਕਰਨਾ ਵਾ, ਮੈਂ ਤੇ ਉੱਪਰ ਚੜਨਾ ਨਹੀਂ ਆ ਭਰਾ।
ਅਸੀਂ ਨਹੀਂ ਪਾਉਣੇ।
ਕੀ ਪਤਾ ਕ- ਕਦੋਂ ਬੰਦੇ ਤੇ ਡਿੱਗ ਕੇ ਸੱਟ ਲੱਗ ਜਾਣੀ, ਨਾ ਉੱਤੋਂ ਬੰਦਾ ਉਤਰਨ ਵਾਲਾ ਨਾ ਕੁਛ। ਕੱਲ ਨੂੰ ਬੁੱਢੇ ਬਾਰੇ ਲੱਤਾਂ ਗੋਡੇ ਦੁਖਿਆ ਕਰਨੇ, ਕਿੱਦਾਂ ਮੈਂ ਉਤਰਿਆ ਕਰਨਾ ਪੌੜੀਆਂ? ਇਹਨੂੰ ਚੜਾਇਓ ਉੱਤੇ ਜੇ ਚੜਦੀ ਆ ਤੇ।
ਕਿੱਦਾਂ ਬੋਲਣ ਡਈ ਆ, ਕਿੱਥੋਂ ਤੱਕ ਪਹੁੰਚਣ ਡਈ ਆ ਇਹ। ਅਹੇ ਤੁਸੀਂ ਮੁੰਡਾ ਸਾਂਝੇ ਘਰ 'ਚ ਵਿਆਹ ਲੈਣਾ, ਬਾਹਰ ਭੇਜ ਲੈਣਾ ਵਾ, ਉੱਦਾਂ ਕਰ ਲੈਣਾ, ਇੱਦਾਂ ਕਰ ਲੈਣਾ। ਬੰਦਾ ਪੁੱਛੇ ਵੀ ਮੁੰਡਾ ਇਹਦਾ ਕੁਛ ਨਹੀਂ ਲੱਗਦਾ ਹੈਗਾ।
ਤੁਸੀਂ ਤੇ ਭੈਣਾਂ ਕਿਸੇ ਬੰਨੇ ਵੀ ਨਹੀਂ ਪੂਰੀਆਂ, ਮੈਨੂੰ ਸਗੋਂ ਵਿੱਚ ਤੁਸੀਂ ਦੁਖੀ ਕੀਤਾ।
ਨਹੀਂ, ਉੱਪਰਲੇ ਨੂੰ ਕੀ ਸੁੱਖ ਹੋਣਾ, ਨਾ ਉੱਪਰਲੇ ਕੋ ਵਿਹੜਾ ਨਾ ਕੁਛ, ਇਹਨੇ ਮੈਨੂੰ ਇੱਥੇ ਬਹਿਣ ਦਿਆ ਕਰਨਾ ਵਾ।
ਤਾਂ ਕੀ ਕਰਨਾ ਫਿਰ? ਕਿਰਾਏ ਦੇ ਉੱਤੇ ਰਹਿਣਾ ਕਿਤੇ ਸੌਖਾ ਪਿਆ?
ਮੰਮੀ ਬਸ ਇਹ ਸਿੱਧਾ ਹੀ ਕਹਿ ਦੇਣਾ ਵੀ ਨਹੀਂ ਜਾਣ ਦੇਣਾ, ਉਹ ਇਹਨਾਂ ਨੇ ਕਹਿ ਦਿੱਤਾ ਵਾ। ਹੁਣ ਮੈਂ ਵੇਖ ਲੂੰਗੀ ਜੋ ਕਰਨਾ ਵਾ, ਤੁਸੀਂ ਕਰੋ ਆਰਡਰ ਡਈਆ ਜੋ ਕਰਨਾ।
ਜੇ ਆਪਾਂ ਪੈਲੀ ਵੀ ਗਹਿਣੇ ਰੱਖੀਏ ਨਾ, ਇੰਨੇ ਪੈਸੇ ਸਾਨੂੰ ਤਾਂ ਵੀ ਨਹੀਂ ਮਿਲਦੇ, ਤੇ ਕਿੱਥੋਂ ਘਰ ਦਾ ਕੰਮ ਚੱਲੂਗਾ ਰੋਟੀ ਪਾਣੀ ਦਾ?
ਪਤਾ ਨਹੀਂ ਲੋਕਾਂ ਦੇ ਕਿੱਦਾਂ ਪੈਸੇ ਹੋ ਜਾਂਦੇ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਲੋਕੀ ਪੈਸੇ ਕਿੱਥੋਂ ਕੱਢ ਲੈਂਦੇ ਆ।
ਇੰਨੇ ਨਹੀਂ ਪੁੱਤ ਪੈਸੇ ਨਿਕਲਦੇ ਹੁੰਦੇ ਘਰਾਂ 'ਚ।
ਮੇਰੇ ਵਾਰੀ ਤੇ ਬਸ ਨਾ ਹੀ ਹੋ ਜਾਂਦੀ ਹੈ ਨਾ, ਹਰ ਇੱਕ ਚੀਜ਼ ਨਾ ਹੀ ਹੋ ਗਈ ਆ ਘਰ ਦੇ ਵਿੱਚ ਵੀ ਤੈਨੂੰ ਨਹੀਂ ਕੁਝ ਵੀ ਮਿਲਣਾ।
ਆਪਣੇ ਭੈਣ ਭਣਵਈਏ ਨੂੰ ਮਨਾ ਲਾ, ਮੇਰੇ ਤੇ ਨਹੀਂ ਕੋਈ ਵੱਸ ਦੀ ਗੱਲ ਹੈ।
ਮੇਰੇ ਨਹੀਂ ਉਹ ਹੈਗੇ।
ਆਹੋ, ਆਹ ਨੀ ਮੇਰੇ ਨੀ ਵੱਸ ਦੀ ਗੱਲ।
ਆਹੋ, ਭੈਣ ਭਣਵਈਆ ਸੀਗਾ ਪਹਿਲਾਂ ਜਦੋਂ ਤੱਕ ਮੈਂ ਨਹੀਂ ਵਿਆਹ ਕੇ ਆਈ, ਹੁਣ ਤੇ ਉਹ ਸ਼ਰੀਕ ਹੀ ਉਹ ਬਸ। ਹਾਂ, ਜੇ ਮੈਂ ਉਧਰ ਜਾਨੀ ਆ ਉਹਦਾ ਸਾੜਾ ਪੈਂਦਾ।
ਉਹ ਨੀ ਮੈਨੂੰ ਨੀ ਸਮਝ ਲੱਗਦੀ, ਮੈਂ ਤੇ ਸੋਚ ਸੋਚ ਕੇ ਮੈਂ ਤਾਂ ਸੋਚ ਸੋਚ ਕੇ ਆਪਣਾ ਦਿਮਾਗ ਵੀ ਖਰਾਬ ਕਰ ਲਿਆ।
ਉਹ ਤੋਂ ਚੰਗਾ ਹੋਰ ਕਿਤੇ ਮੈਂ ਗਈ ਹੁੰਦੀ ਤੇ ਜ਼ਿੰਦਗੀ ਤੇ ਜਿਉ ਲੈਂਦੀ। ਹਾਂ।
ਸਾਰੇ ਉੱਥੇ ਪੇਕੇ ਕਹਿੰਦੇ ਹੁੰਦੇ ਸੀਗੇ ਦੋਨਾਂ ਭੈਣਾਂ ਦੀ ਕਿੰਨੀ ਬਣਦੀ ਇਹਨਾਂ ਦੀ, ਆਹ ਬਣਨ ਡਈ ਆ ਸਾਡੀ। ਪਤਾ ਨਹੀਂ ਇਹਨੂੰ ਹੋ ਕੀ ਗਿਆ ਵਾ, ਇਹ ਤਾਂ ਮੈਨੂੰ ਲੱਗਦਾ ਹੀ ਨਹੀਂ ਵੀ ਮੇਰੀ ਭੈਣ ਵਾ। ਇਹਨੂੰ ਤਾਂ ਦਰਾਣੀਆਂ ਜਠਾਣੀਆਂ ਵੀ ਚੰਗੀਆਂ ਹੁੰਦੀਆਂ, ਉਹ ਵੀ ਕਦੀ ਚੱਜ ਨਾਲ ਬੋਲ ਪੈਂਦੀਆਂ, ਇਹ ਤਾਂ ਬੋਲਦੀ ਨਹੀਂ ਸਿੱਧੇ ਮੂੰਹ। ਸਿਆਣੇ ਵਾਕਈ ਸੱਚ ਹੀ ਕਹਿੰਦੇ ਹੁੰਦੇ ਸੀਗੇ ਕਿ ਭੈਣਾਂ ਜਿਹੜੀਆਂ ਵਾ ਇੱਕੋ ਘਰ ਨਹੀਂ ਹੋਣੀਆਂ ਚਾਹੀਦੀਆਂ, ਸ਼ਰੀਕਣੀਆਂ ਬਣ ਜਾਂਦੀਆਂ ਵਾ। ਐਵੇਂ ਸਿਆਣਿਆਂ ਦੀ ਗੱਲ ਨੂੰ ਨਾ ਪਾਸੇ ਪਾ ਕੇ ਤੇ ਮੈਂ ਰਿਸ਼ਤਾ ਕਰਵਾ ਲਿਆ ਤੇ ਸ਼ਰੀਕਣੀ ਬਣ ਗਈ ਹੈ ਮੇਰੀ। ਕਿਤੇ ਹੋਰ ਹੁੰਦੀ, ਮੈਂ ਵੀ ਮਿਲਦੀ ਵਰਤਦੀ, ਇਹ ਵੀ ਆਉਂਦੀ ਤੇ ਰਿਸ਼ਤਾ ਜਿਹੜਾ ਬਣਿਆ ਰਹਿਣਾ ਸੀਗਾ। ਇੱਦਾਂ ਤਾਂ ਹੁਣ ਰਿਸ਼ਤਾ ਹੀ ਖਤਮ ਹੋ ਗਿਆ। ਇਹਦਾ ਹੁਣ ਕੋਈ ਹੱਲ ਨਹੀਂ ਆ। ਹੱਲ ਸਿਰਫ ਇਹੀ ਆ ਕਿ ਵੱਖਰੇ ਹੋਣਾ। ਵੱਖਰੇ ਵੀ ਹੁਣ ਅਸੀਂ ਇੱਥੇ ਨਹੀਂ ਰਹਿਣਾ ਹੈਗਾ, ਇੱਥੋਂ ਚੱਲ ਜਾਣਾ ਵਾ, ਦੂਰ ਰਵਾਂਗੇ ਤੇ ਕਿਤੇ ਫਿਰ ਬੋਲ ਚਾਲ ਰਹਿ ਜਾਊਗਾ, ਨਹੀਂ ਤਾਂ ਇੱਦਾਂ ਤਾਂ ਕੋਈ ਹੱਲ ਹੀ ਨਹੀਂ ਹੈਗਾ। ਸੱਚ ਹੀ ਆ ਵੀ ਭੈਣਾਂ ਸ਼ਰੀਕਣੀਆਂ ਬਣ ਜਾਂਦੀਆਂ।